PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, ਧੰਨ ਧੰਨ ਬਾਬਾ ਦੀਪ ਸਿੰਘ ਚੈਰੀਟੇਬਲ ਸੋਸਾਇਟੀ ਗੁਰਦਾਸਪੁਰ ਵੱਲੋਂ NRI Punjabi ਵੀਰਾਂ ਦੇ ਸਹਿਯੋਗ ਨਾਲ ਲੋੜਵੰਦ ਪਰਿਵਾਰਾਂ ਨੂੰ ਮਹੀਨਾਵਾਰ ਰਾਸ਼ਨ ਵੰਡਣ ਸਮੇਤ ਇੱਕ ਲੋੜਵੰਦ ਲੜਕੀ ਨੂੰ ਸਿਲਾਈ ਮਸ਼ੀਨ ਦੇਣ ਦੀ ਸੇਵਾ ਕੀਤੀ ਗਈ। ਇਸ ਮੌਕੇ ਤੇ ਧੰਨ ਧੰਨ ਬਾਬਾ ਦੀਪ ਸਿੰਘ ਚੈਰੀਟੇਬਲ ਸੋਸਾਇਟੀ ਗੁਰਦਾਸਪੁਰ ਦੇ ਸੇਵਾਦਾਰ ਨਿਰਮਲ ਸਿੰਘ ਸਮੇਤ ਹੋਰ ਸੇਵਾਦਾਰਾਂ ਨੇ ਦੱਸਿਆ ਕਿ NRI Punjabi ਵੀਰ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦੇ ਉਪਦੇਸ਼ ਨੂੰ ਅਪਣਾਉਂਦੇ ਹੋਏ ਆਪਣੀ ਨੇਕ ਕਮਾਈ ਦਾ ਦਸਵੰਧ ਭੇਜਦੇ ਹਨ, ਜਿਸ ਨਾਲ ਲੋੜਵੰਦ ਪਰਿਵਾਰਾਂ ਨੂੰ ਮਹੀਨਾਵਾਰ ਰਾਸ਼ਨ ਦੇਣ ਤੋਂ ਇਲਾਵਾ ਹੋਣਹਾਰ ਵਿਦਿਆਰਥੀਆਂ ਦੀ ਪੜ੍ਹਾਈ ਦੀ ਸੇਵਾ ਵੀ ਨਿਭਾਈ ਜਾਂਦੀ ਹੈ, ਜਦ ਕਿ ਲੜਕੀਆਂ ਨੂੰ ਆਰਥਿਕ ਤੌਰ ਤੇ ਆਤਮ ਨਿਰਭਰ ਬਣਾਉਣ ਲਈ ਸਿਲਾਈ ਮਸ਼ੀਨ ਦਿੱਤੀ ਜਾਂਦੀ ਹੈ। ਸੇਵਾਦਾਰਾਂ ਨੇ ਦੱਸਿਆ ਕਿ ਇਸ ਮਹੀਨੇ ਦੀ ਸੇਵਾ ਸਤਿਕਾਰਯੋਗ ਰਣਜੋਤ ਸਿੰਘ, ਮਨਜੀਤ ਸਿੰਘ ਪੈਰਿਸ, ਹਰਦੀਪ ਸਿੰਘ, ਬੱਬੂ ਭਾਜੀ, ਹੈਪੀ, ਜਸ਼ਨ, ਦਲਬੀਰ ਸਿੰਘ, ਗੋਪੀ ਕੈਂਡੀ ਪੈਰਿਸ ਵਾਲਿਆਂ ਵੱਲੋਂ ਆਪਣੀ ਨੇਕ ਕਮਾਈ ਦੇ ਭੇਜੇ ਦਸਵੰਧ ਨਾਲ ਕੀਤੀ ਗਈ। ਇਸ ਮੌਕੇ ਤੇ ਰਾਸ਼ਨ ਪ੍ਰਾਪਤ ਕਰਨ ਵਾਲੇ ਪਰਿਵਾਰਾਂ ਨੇ NRI Paris ਦੀਆਂ ਸੰਗਤਾਂ ਦਾ ਧੰਨਵਾਦ ਕਰਦਿਆਂ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕੀਤੀ ਕਿ ਵਾਹਿਗੁਰੂ ਬਾਬਾ ਦੀਪ ਚੈਰੀਟੇਬਲ ਸੋਸਾਇਟੀ ਗੁਰਦਾਸਪੁਰ ਦੀ ਸਮੁੱਚੀ ਟੀਮ ਅਤੇ NRI Punjabi ਵੀਰਾਂ ਦੀ ਚੜ੍ਹਦੀ ਕਲਾ ਰੱਖੇ, ਤਾਂ ਜੋ ਉਹ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਭਵਿੱਖ ਵਿੱਚ ਵੀ ਨਿਰੰਤਰ ਸੇਵਾ ਨਿਭਾਉਂਦੇ ਰਹਿਣ। ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਦੇਖੋ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਬਾਬਾ ਦੀਪ ਸਿੰਘ ਚੈਰੀਟੇਬਲ ਸੋਸਾਇਟੀ ਗੁਰਦਾਸਪੁਰ ਵੱਲੋਂ, ਜਿਹੜਾ ਕਿ NRI ਭਰਾਵਾਂ ਦੇ ਸਹਿਯੋਗ ਨਾਲ ਤੇ ਆਪਣੇ ਇੱਥੇ ਕਮੇਟੀ ਮੈਂਬਰ ਦੇ ਸਹਿਯੋਗ ਨਾਲ ਚੱਲਦਾ। ਅੱਜ ਜਿਹੜਾ ਮਹੀਨੇ ਦਾ ਰਾਸ਼ਨ ਜਿਹੜਾ ਵੰਡਿਆ ਜਾਂਦਾ ਹੈ ਆਪਣਾ ਜਿਹੜੇ ਲੋੜਵੰਦ ਪਰਿਵਾਰ ਆ, ਅੱਜ ਉਹ ਸਾਡੇ ਕੋਲ ਪਰਿਵਾਰ ਆਏ ਆ ਤੇ ਅਸੀਂ ਜਿਹੜਾ ਉਹਨਾਂ ਰਾਸ਼ਨ ਵੰਡਣ ਜਾ ਰਹੇ ਹਾਂ ਉਹਨਾਂ ਨੂੰ, ਜਿਹੜਾ ਮਹੀਨਾਵਾਰ ਉਹਨਾਂ ਨੂੰ ਵੰਡਿਆ ਜਾਂਦਾ ਪਰਿਵਾਰ ਨੂੰ। ਤੇ ਸਾਡੇ NRI ਭਰਾ ਜਿਹੜੇ ਇਹ 'ਚ ਹੈਗੇ ਆ, ਰਣਜੋਤ ਸਿੰਘ ਸਾਡੇ ਬੜੇ ਸਤਿਕਾਰਯੋਗ, ਹਰਦੀਪ ਸਿੰਘ ਜੀ, ਲਵ ਜੀ ਭਾਜੀ, ਹੈਪੀ ਭਾਜੀ, ਲਖਬੀਰ ਸਿੰਘ, ਬੱਬੂ ਭਾਜੀ, ਹੈਪੀ, ਗੋਪੀ ਵੀਰ ਸਾਡਾ, ਕੈਂਡੀ, ਪ੍ਰੀਤ ਕੌਰ ਸਾਡਾ ਵੀਰ ਸਤਿਕਾਰਯੋਗ ਤੇ ਹੈਪੀ ਤੇ ਜਸ਼ਨ ਜਿਹੜੀ ਸੇਵਾ ਸਾਨੂੰ ਭੇਜਦੇ ਆ। NRI ਭਰਾ ਨੇ ਸਾਡੇ ਤੇ ਉਹਨਾਂ ਦੇ ਸਹਿਯੋਗ ਨਾਲ ਜਿਹੜੀ ਸਾਡੀ ਜਿਹੜੀ ਕਮੇਟੀ ਜਿਹੜੀ ਆ ਉਹ ਚੱਲਦੀ ਪਈ ਆ। ਵਾਹਿਗੁਰੂ ਉਹਨਾਂ ਦੀ ਕਮਾਈ ਦੇ ਵਿੱਚ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ ਤੇ ਉਹਨਾਂ ਦੇ ਪਰਿਵਾਰ ਨੂੰ ਖੁਸ਼ੀਆਂ ਦੇਵੇ, ਜਿਹੜੇ ਕਿ ਗਰੀਬ ਪਰਿਵਾਰਾਂ ਦੀ ਜਿਹੜੀ ਉਹ ਸੇਵਾ ਕਰਦੇ ਪਏ ਤੇ ਹਰ ਮਹੀਨੇ ਰਾਸ਼ਨ ਜਿਹੜਾ ਇਹਨਾਂ ਨੂੰ ਭੇਜਦੇ ਪਏ ਆ। ਤੇ ਅਸੀਂ ਜਦੋਂ ਸ਼ੁਰੂ ਕਰਨ ਲੱਗੇ ਆ, ਜਿਹੜਾ ਆਪਣੇ ਇੱਕ ਇੱਕ ਕਰਕੇ ਮੈਂਬਰ ਆਉਣ ਤੇ ਆਪਣਾ ਜਿਹੜਾ ਰਾਸ਼ਨ ਆ ਮਹੀਨੇ ਦਾ ਸਾਡੇ ਕੋਲ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਇੱਕ ਕਰਕੇ ਸੰਗਤਾਂ ਦਾ ਨਾਮ ਲਵਾਂਗਾ, ਜਿਨ੍ਹਾਂ ਨੂੰ ਅਭੀ ਪਲਵੀ,
ਪਲਵੀ ਜਿਹੜੇ ਮੈਡਮ ਨੇ, ਇਹ ਆਪਣਾ ਸਿਲਾਈ ਕਢਾਈ ਦਾ ਕੰਮ ਜਿਹੜਾ ਜਾਣਦੇ ਨੇ ਤੇ ਇਹਨਾਂ ਨੇ ਕਿਹਾ ਸੀ ਵੀ ਸਾਨੂੰ ਜਿਹੜੀ ਉਹ ਸਿਲਾਈ ਮਸ਼ੀਨ ਚਾਹੀਦੀ ਹੈ।
ਨਹੀਂ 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 ਨਹੀਂ, ਸਿਲਾਈ ਮਸ਼ੀਨ, ਉਹ ਸਿਲਾਈ ਮਸ਼ੀਨ ਹੈ।
ਨਹੀਂ, ਇਹ ਪਲਵੀ ਮੈਡਮ ਸਿਲਾਈ ਮਸ਼ੀਨ ਤੇ ਉਹ ਜਿਹੜੀ ਭਰਾਵਾਂ ਦੇ ਸਹਿਯੋਗ ਨਾਲ ਜਿਹੜੀ ਸਿਲਾਈ ਮਸ਼ੀਨ ਹੈ, ਉਹ ਆਪਾਂ ਮੈਡਮ ਨੂੰ ਉਹ ਸਿਲਾਈ ਮਸ਼ੀਨ ਜਿਹੜੀ ਹੈਗੀ ਆ ਸੰਸਥਾ ਵੱਲੋਂ ਉਹ ਭੇਟ ਕਰਨ ਲੱਗੇ ਆ। ਉਹ ਪਲਵੀ ਮੈਮ ਆਓ।
ਆਪਣੇ ਪਰਮਜੀਤ, ਪਰਮਜੀਤ ਕੌਰ, ਪਰਮਜੀਤ ਕੌਰ, ਪਰਮਜੀਤ ਕੌਰ,
ਠੀਕ ਹੈ, ਚੱਲ ਜਾ।
ਇਹ ਕਰੀ ਬਣਾਓ।
ਨਹੀਂ, ਉਹ ਮੈਂ ਵੀ ਕਰਨਾ।
ਆ ਜਾਓ, ਆ ਜਾਓ। ਹਾਂ। ਇਹ ਭੈਣ ਜੀ ਦਾ ਨਾਮ ਪਰਮਜੀਤ ਕੌਰ ਹੈ। ਇਹਨਾਂ ਦੇ ਪਰਿਵਾਰ ਦੇ ਵਿੱਚ ਕੋਈ ਨਹੀਂ, ਇਕਲੌਤੀ ਨੇ। ਸੋ ਇਹਨਾਂ ਨੂੰ ਆਪਾਂ ਹਰ ਮਹੀਨੇ ਰਾਸ਼ਨ ਦੀ ਸੇਵਾ ਦਿੱਤੀ ਹੈ ਜੀ। ਇਹਨਾਂ ਦੇ ਪਰਿਵਾਰ ਦੇ ਵਿੱਚ ਇਹਨਾਂ ਦੇ ਘਰ ਵਾਲੇ ਦੀ ਕੋਠੇ ਤੋਂ ਡਿੱਗਣ ਕਰਕੇ ਮੌਤ ਹੋ ਗਈ ਸੀ ਤੇ ਇੱਕ ਇਹਨਾਂ ਦੀ ਬੇਟਾ ਤੇ ਇੱਕ ਬੇਟੀ ਹੈ। ਸੋ ਇਹਨਾਂ ਦਾ ਜੀਵਨ ਔਖਾ ਬਤੀਤ ਹੁੰਦਾ ਹੈ ਤੇ ਧੰਨ ਧੰਨ ਬਾਬਾ ਦੀਪ ਸਿੰਘ ਕੋਲੋਂ ਇਹਨਾਂ ਨੂੰ ਰਾਸ਼ਨ ਦੀ ਸੇਵਾ ਦਿੱਤੀ ਹੈ।
ਠੀਕ ਹੈ, ਜਾਓ ਜਾਓ ਜਾਓ। ਸਾਰੇ ਆ ਜਾਓ ਉੱਧਰ ਹੀ।
ਰਾਜ ਰਾਣੀ, ਇਹਨਾਂ ਦੇ ਪਰਿਵਾਰ ਵਿੱਚ ਇਹ ਤੇ ਇੱਕ ਇਹਨਾਂ ਦਾ ਇੱਕ ਬੇਟਾ ਹੈ, ਠੀਕ ਹੈ, ਤੇ ਰਾਸ਼ਨ ਦੀ ਸੇਵਾ।
ਜਾਓ ਜਾਓ।
ਬਲਜਿੰਦਰ ਕੌਰ, ਬਲਜਿੰਦਰ ਕੌਰ, ਬਲਜਿੰਦਰ ਕੌਰ,
ਸਾਰੇ ਲਓ ਲਓ, ਇਹ ਤੁਹਾਡੀ ਚਲੋ
ਇਹ ਦੂਸਰੀ ਵਾਰ ਇਹਨਾਂ ਨੂੰ ਰਾਸ਼ਨ ਦੀ ਸੇਵਾ ਦਿੱਤੀ ਹੈ। ਕਮਲੇਸ਼,
ਪੰਜਾਹ ਚਲੋ ਹੋਰ
ਇਹਨਾਂ ਦੇ ਪਤੀ ਦੇ ਨਾਲ ਇਹਨਾਂ ਦਾ ਡਾਈਵੋਰਸ ਹੋਇਆ ਦਾ ਤੇ ਇਹਨਾਂ ਦੇ ਇੱਕ 12 ਸਾਲ ਦਾ ਬੱਚਾ ਵਾ ਤੇ ਇਹਨਾਂ ਨੂੰ ਆਪਾਂ ਰਾਸ਼ਨ ਦੀ ਸੇਵਾ ਦਿੱਤੀ ਤਾਂ ਕਿ ਆਪਣਾ ਜੀਵਨ ਬਤੀਤ ਕਰ ਸਕਣ। ਸੁਖਜਿੰਦਰ ਕੌਰ, ਸੁਖਜਿੰਦਰ ਕੌਰ,
ਜਾਓ। ਉਹਦੇ ਕੋ ਲਫਾਫਾ ਪਾਟਾ ਹੀ ਉਹ ਨਾ ਨਹੀਂ।
ਜਗਜੀਤ ਕੌਰ ਭੈਣ ਜੀ ਨੇ, ਇਹਨਾਂ ਦੇ ਘਰ ਵਾਲੇ ਨੂੰ ਸਾਇਲੈਂਟ ਅਟੈਕ ਹੋ ਗਿਆ ਸੀਗਾ, ਜਿਹਨਾਂ ਕਰਕੇ ਉਹਨਾਂ ਦੀ ਡੈਥ ਹੋ ਗਈ ਸੀ ਤੇ ਇੱਕ ਬੱਚਾ ਇਹਨਾਂ ਦਾ। ਇਹਨਾਂ ਦੇ ਪਰਿਵਾਰ ਦੇ ਵਿੱਚ ਇੱਕ ਇਹਨਾਂ ਦਾ ਬੱਚਾ ਤੇ ਇਹਨਾਂ ਦਾ ਜਿਹੜਾ ਪਤੀ ਹੈ ਨਸ਼ੇ ਕਰਦਾ ਹੈ। ਸੋ ਇਹਨਾਂ ਦਾ ਘਰ ਦਾ ਬਹੁਤ ਔਖਾ ਬਤੀਤ ਹੁੰਦਾ ਤੇ 12 ਸਾਲ ਦਾ ਉਹਨਾਂ ਦਾ ਬੱਚਾ ਹੈ, ਠੀਕ ਹੈ ਜੀ। ਇਹਨਾਂ ਦੇ ਪਰਿਵਾਰ ਦੇ ਵਿੱਚ
ਚੰਗੇ ਤੇ ਜਾਓ, ਪਿੱਛੇ ਕਰ
ਇਹਨਾਂ ਦੇ ਵੀ ਮੈਂ ਇਹਨਾਂ ਦੇ ਪਰਿਵਾਰ ਦੇ ਵਿੱਚ
ਇੱਧਰ ਆ ਜਾਓ, ਆਓ ਇੱਧਰ।
ਇਹਨਾਂ ਦੇ ਪਰਿਵਾਰ ਦੇ ਵਿੱਚ ਇੱਕ ਬੱਚਾ ਹੈ ਤੇ ਇਹਨਾਂ ਦੇ ਘਰ ਵਾਲੇ ਦੀ ਡੈਥ ਹੋ ਗਈ ਸੀ। ਦੋ ਬੱਚੇ ਨੇ ਤੇ ਘਰ ਵਾਲੇ ਦੀ ਡੈਥ ਹੋ ਗਈ। ਸੋ ਆਮਦਨ ਦਾ ਕੋਈ ਜਰੀਆ ਨਹੀਂ ਹੈਗਾ, ਤਾਂ ਕਰਕੇ ਆਪਾਂ ਨੂੰ ਰਾਸ਼ਨ ਦੀ ਸੇਵਾ ਦਿੱਤੀ।
ਬਾਬਾ ਦੀਪ ਸਿੰਘ ਚੈਰੀਟੇਬਲ ਸੁਸਾਇਟੀ ਵੱਲੋਂ ਨਹੀਂ ਜਦੋਂ ਆਹ ਲੈ ਲਓ, ਆਹ ਫੜੋ ਤੁਸੀਂ। ਆਹ ਲੈ ਲਓ, ਜਿਹੜਾ ਮਰਜ਼ੀ ਉਹ ਲੈ ਲਓ, ਕੋਈ ਲੈ ਲਓ, ਸੇਮ ਹੀ ਹੈ, ਲੈ ਲਓ।
ਜਿਹੜਾ ਮਰਜ਼ੀ ਲੈ ਲਓ ਜੀ। ਸੰਧਿਆ, ਸਤਿਆ।
ਹਲੋ ਹਲੋ, ਤੁਸੀਂ ਜਾਣਾ, ਚੱਲੇ ਹੋ? ਜਾਓ ਫਿਰ ਤੁਸੀਂ।
ਸਤਿਆ। ਇਹਨਾਂ ਦੇ ਪਰਿਵਾਰ ਦੇ ਵਿੱਚ ਕੋਈ ਵੀ ਨਹੀਂ ਹੈ ਜੀ ਤੇ ਇਕੱਲੇ ਨੇ ਤੇ ਇਹਨਾਂ ਨੂੰ ਆਪਾਂ ਰਾਸ਼ਨ ਦੀ ਸੇਵਾ ਦਿੱਤੀ ਹੈ ਜੀ ਬਾਬਾ ਦੀਪ ਸਿੰਘ ਸੁਸਾਇਟੀ ਵੱਲੋਂ।
ਇਹ ਇਕੱਲੇ ਆ?
ਹਾਂ, ਪਰਿਵਾਰ ਚ ਕੋਈ ਨਹੀਂ।
ਇਕੱਲੇ?
ਦੋ ਮਿੰਟ, 2 ਮਿੰਟ ਤੱਕ।
ਜਾਓ, ਛੱਡੋ, ਜਾਓ, ਆ ਜਾਓ, ਆਓ।
ਇਹਨਾਂ ਦੇ ਪਤੀ ਨੂੰ ਟੀਬੀ ਦੀ ਪ੍ਰੋਬਲਮ ਆ, ਸੋ ਬੈੱਡ ਤੇ ਨੇ, ਕੋਈ ਕੰਮ ਨਹੀਂ ਕਰ ਸਕਦਾ, ਛੋਟੀ ਜਿਹੀ ਬੱਚੀ ਵੀ ਹੈ। ਸੋ ਧੰਨ ਧੰਨ ਬਾਬਾ ਦੀਪ ਸਿੰਘ ਸੁਸਾਇਟੀ ਵੱਲੋਂ ਇਹਨਾਂ ਨੂੰ ਰਾਸ਼ਨ ਦੀ ਸੇਵਾ। ਹੋਰ ਕਿਹਦੇ ਨੇ? ਬਾਕੀ ਆਈ ਜਾਓ ਤੁਸੀਂ ਆਪਣੇ। ਆ ਜਾਓ। ਇੱਕ ਇੱਕ ਕਰਕੇ ਬਾਕੀ।
ਨਹੀਂ, ਹਾਂ, ਨਹੀਂ, ਕੋਈ ਲੋੜ ਨਹੀਂ, ਤੁਸੀਂ ਤਾਂ ਖਾ ਲਓ ਦੇ ਜੋ ਤੁਸੀਂ ਅੱਗੇ ਵੀ ਹੁੰਦੇ।
ਬੋਲੀ ਜਾਓ ਨਾ ਜਨਾਬ।
ਲੈ ਹੋ ਗਿਆ ਨਾ?
ਨਹੀਂ ਨਹੀਂ।
ਨਹੀਂ।
ਰਾਸ਼ਨ ਦਿੱਤਾ, ਦੋ ਰਾਸ਼ਨ।
ਦੋ ਰਾਸ਼ਨ।
ਦੋ ਰਾਸ਼ਨ।